ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਮੇਰੇ channel YouTube channel Be Beautiful Boutique ਤੇ ਤੁਹਾਡਾ ਸਾਰਿਆਂ ਦਾ। ਤੇ I hope ਸਾਰੇ ਠੀਕ ਠਾਕ ਹੋਵੋਗੇ। ਬਾਕੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂ, ਬਾਕੀ ਕਮੈਂਟ ਬਾਕਸ 'ਚ ਦੱਸਿਓ ਵੀ ਤੁਹਾਨੂੰ ਸੂਟ ਕਿੱਦਾਂ ਦੇ ਲੱਗਦੇ ਆ। ਜੋ ਵੀ ਕਸਟਮਰ ਮੈਨੂੰ YouTube ਤੋਂ ਸੂਟ ਆਰਡਰ ਕਰਦੇ ਆ, ਫਿਰ ਸੂਟ ਉਹਨਾਂ ਕੋਲੇ ਜਾਂਦੇ ਆ ਬਣ ਕੇ, ਤਾਂ ਪਲੀਜ਼ ਉਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਵੀ ਤੁਹਾਡੇ ਸੂਟ ਕਿਵੇਂ ਦਾ ਪਹੁੰਚਿਆ, ਜੋ ਵੀਡੀਓ 'ਚ ਦੇਖ ਰਿਹਾ ਸੇਮ ਬਣ ਕੇ ਗਿਆ ਹੈ, ਜਾਂ ਫੈਬਰਿਕ ਕਿੱਦਾਂ ਦਾ, ਜਾਂ ਜੋ ਵੀ ਅਸੀਂ ਆਪਾਂ ਕਹਿੰਦੇ ਹਾਂ ਵੀ ਉਹੀ ਫੈਬਰਿਕ ਲਾਇਆ ਹੁੰਦਾ, ਉਹੀ ਦੁਪੱਟਾ, ਜਾਂ ਜਿਵੇਂ ਤੁਸੀਂ ਆਪਣੀ ਚੋਇਸ ਅਕੋਰਡਿੰਗ ਜਿਨ੍ਹਾਂ ਦੇ ਬਣ ਕੇ ਗਏ ਸੂਟ, ਉਹ ਪਲੀਜ਼ ਜ਼ਰੂਰ ਕਮੈਂਟ ਬਾਕਸ 'ਚ ਦੱਸਿਆ ਕਰੋ ਵੀ ਤੁਹਾਡੇ ਕੋਲੇ ਸੂਟ ਕਿਵੇਂ ਦੇ ਪਹੁੰਚੇ ਹੈ। ਕਿਉਂਕਿ WhatsApp 'ਤੇ ਤਾਂ ਮੈਨੂੰ ਮੈਸੇਜ ਛੱਡਦੇ ਰਹਿੰਦੇ ਆ ਜਦੋਂ ਉਹਨਾਂ ਦੇ ਜਾਂਦੇ ਆ, ਤਾਂ ਉਹ WhatsApp ਵਾਲੇ ਮੈਸੇਜ ਮੈਨੂੰ ਸ਼ੋਅ ਹੁੰਦੇ ਆ ਇਕੱਲੇ, ਬਟ ਤੁਸੀਂ YouTube 'ਤੇ ਵੀ ਕਮੈਂਟ 'ਚ ਦੱਸਿਆ ਕਰੋ ਵੀ ਸੂਟ ਤੁਹਾਡਾ ਕਿਵੇਂ ਦਾ ਗਿਆ, ਤਾਂ ਜੋ ਜਿਹੜੇ ਹੋਰ ਵੀ ਕਸਟਮਰ ਹੈ, ਮਤਲਬ ਵੀਵਰਸ ਹੈ ਜਾਂ ਮੇਰੀ ਵੀਡੀਓ ਦੇਖਦੇ ਆ, ਤਾਂ ਉਹ ਦੇਖ ਉਹਨਾਂ ਨੂੰ ਵੀ ਥੋੜ੍ਹਾ ਵਿਸ਼ਵਾਸ ਹੋ ਜੇ ਵੀ ਸੂਟ ਜਿਵੇਂ ਆਪਾਂ ਨੂੰ ਵੀਡੀਓ 'ਚ ਦਿਖਾਇਆ ਸੀ ਸੇਮ ਬਣ ਕੇ ਗਿਆ, ਜਾਂ ਵਧੀਆ ਫੈਬਰਿਕ ਜਾਂ ਜੋ ਵੀ ਦੁਪੱਟਾ ਪਿਓਰ ਦਾ, ਸੈਮੀ ਦਾ, ਜੋ ਵੀ ਕਹਿੰਦੇ ਉਹੀ ਲਾ ਕੇ ਦਿੰਦੇ ਹਾਂ। ਉਹਦੇ ਅਕੋਰਡਿੰਗ ਹੀ ਆਪਾਂ ਪੇਮੈਂਟ ਦੱਸਦੇ ਹਾਂ, ਤੁਹਾਡੀ ਸੂਟ ਦਾ ਪ੍ਰਾਈਸ ਦੱਸਦੇ ਹਾਂ, ਤਾਂ ਜਿਵੇਂ ਤੁਸੀਂ ਕਹਿੰਦੇ ਆ ਸੇਮ ਬਣ ਕੇ ਜਾਂਦਾ। ਪਲੀਜ਼ ਤੁਸੀਂ ਉਹ ਕਮੈਂਟ ਬਾਕਸ ਜ਼ਰੂਰ ਦੱਸਿਆ ਕਰੋ, ਕਿਉਂਕਿ ਉਹ ਸਿਰਫ ਮੈਨੂੰ WhatsApp 'ਤੇ ਜ਼ਰੂਰ ਮੈਸੇਜ ਛੱਡਦੇ ਜਦੋਂ ਸੂਟ ਪਹੁੰਚ ਜਾਂਦਾ। ਤਾਂ ਪਲੀਜ਼ ਇੰਨਾ ਕੁ ਜ਼ਰੂਰ ਰਿਕੁਐਸਟ ਹੈ ਵੀ ਕਮੈਂਟ ਬਾਕਸ 'ਚ ਦੱਸ ਦਿਆ ਕਰੋ। ਬਾਕੀ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਇਹ ਜਿਹੜਾ ਸੂਟ ਹੈਗਾ, ਇਹ ਡਿਜ਼ਾਈਨਰ ਜਿਹਾ ਪੀਸ ਹੈ। ਦੇਖਣ ਨੂੰ ਇਹ ਸੂਟ ਡਲ ਲੱਗੇਗਾ, ਬਟ ਇਹਦੇ 'ਚ ਡਾਰਕ ਸ਼ੇਡ ਦੀ ਆਪਾਂ ਕਢਾਈ ਕੀਤੀ ਹੋਈ ਹੈ ਡਿਜ਼ਾਈਨਰ। ਇਹ ਹੈਗਾ ਸਾਰਾ, ਇਹ ਬਾਹਾਂ ਤੇ ਹੈ, ਲੂਜ਼ ਬਾਹਾਂ ਤੇ ਇਸ ਤਰ੍ਹਾਂ ਪੱਟੀ ਰੈਡੀ ਹੋ ਗਈ। ਇਹ ਸਿਰਫ ਸੈਮੀ ਸਟਿਚ ਕੀਤਾ। ਜਦੋਂ ਆਪਾਂ ਇਹਨੂੰ ਸਟਿਚ ਕਰਾਂਗੇ ਤਾਂ ਇਹੀ ਪੱਟੀ ਉਤਾਰ ਕੇ ਬਾਹਾਂ ਤੇ ਲਾਵਾਂਗੇ। ਲੂਜ਼ ਬਾਹਾਂ ਹੈ, ਬਾਹਾਂ ਦੇ ਅੱਗੇ ਹੋ ਗਿਆ ਇਹ ਸਾਰਾ। ਦੋਨੋਂ ਬਾਹਾਂ ਦੀ ਪੱਟੀ ਅਲੱਗ ਕੰਮ ਕਰਕੇ ਇਹਦੇ ਤੇ ਲਾਈ ਹੈ। ਤੇ ਸੂਟ ਆਲ ਓਵਰ ਹੈ, ਸੇਮ ਐਜ਼ it is. ਬਾਕੀ ਇਹ ਇਹਦਾ ਵੀ ਨੈਕ ਗਲਾ ਹੈ। ਲੱਗਦਾ ਵੀ ਸਾਰੇ ਚੰਗੀ ਤਰ੍ਹਾਂ ਡਿਜ਼ਾਈਨ ਨੂੰ ਦੇਖ ਹੀ ਲਓਗੇ। ਇਹ ਇਹਦਾ ਵੀ ਨੈਕ ਗਲਾ ਇਸ ਤਰ੍ਹਾਂ ਇਹ ਇਸ ਡਿਜ਼ਾਈਨ ਆਊਗਾ। ਇਹ ਵੀ ਨੈਕ ਗਲਾ ਹੋ ਗਿਆ, ਲੂਜ਼ ਬਾਜ਼ੂ ਹੋ ਗਿਆ, ਥੋੜਾ ਲੂਜ਼ ਸਟਾਈਲ 'ਚ ਸੂਟ ਬਣੂਗਾ ਇਹ। ਲੂਜ਼ ਬਾਂਹ ਹੈ, ਬਾਹਾਂ ਤੇ ਸੇਮ ਪੱਟੀ ਉਹੀ ਹੈ, ਉਹੀ ਵੀ ਨੈਕ ਗਲੇ ਤੇ ਲਾਈ ਹੋਈ ਹੈ। ਤੇ ਇਹਦੇ ਨਾਲ ਬੜਾ ਸੋਹਣਾ ਉਸੇ ਤਰ੍ਹਾਂ ਦਾ ਆਪਾਂ ਡਾਰਕ ਲੁੱਕ ਲੈ ਕੇ ਆਏ ਹਾਂ ਦੁਪੱਟੇ ਨਾਲ।
ਸੌਰੀ, ਦੁਪੱਟਾ ਹੈ, ਸਾਰੇ ਕਲਰ ਪਾ ਕੇ ਸੂਟ ਵਾਲਾ ਹੈ ਤੇ ਜੋ ਆਪਾਂ ਵਰਕ 'ਚ ਦਿੱਤੇ ਆ, ਕਢਾਈ 'ਚ ਜੋ ਵੀ ਕਲਰ ਹੈ ਉਹ ਪਾ ਕੇ। ਡਾਰਕ ਕਲਰ ਦਾ ਦੁਪੱਟਾ ਹੋ ਗਿਆ। ਸੂਟ ਥੋੜ੍ਹਾ ਡਲ ਹੈ ਤਾਂ ਆਪਾਂ ਇਹਨੂੰ ਵਰਕ 'ਚ ਡਾਰਕ ਕਲਰ ਦੇ ਤੇ, ਤਾਂ ਇਹ ਵੀ ਗਰਲਿਸ਼ ਡਿਜ਼ਾਈਨ ਹੈ। ਬਹੁਤ ਸੋਹਣਾ ਸਟਿਚ ਹੋ ਕੇ ਬਹੁਤ ਸੋਹਣਾ ਹੋਊਗਾ ਰੈਡੀ ਇਹ ਤੇ ਬਹੁਤ ਸੋਹਣਾ ਲੱਗਦਾ। ਬਾਕੀ ਮੈਂ ਬਹੁਤ ਜਲਦ ਇਹਦੀ ਪੂਰਾ ਸੂਟ ਸਟਿਚ ਕਰਕੇ, ਵੀਅਰ ਕਰਕੇ ਤਾਂ ਵੀਡੀਓ ਅਪਲੋਡ ਕਰਾਂਗੇ ਵੀ ਇਹਦੀ ਫੁੱਲ ਲੁੱਕ ਕਿਵੇਂ ਆਉਂਦੀ ਹੈ, ਕੰਪਲੀਟ ਲੁੱਕ ਇਹਦੀ ਕਿਵੇਂ ਦੀ ਹੈ। ਕਿਉਂਕਿ ਜਦੋਂ ਤੱਕ ਸੂਟ ਸਟਿਚ ਕਰਕੇ ਪਾਇਆ ਨਹੀਂ ਹੁੰਦਾ ਤਾਂ ਉਹਦੀ ਲੁੱਕ ਅੱਧੀ ਰਹਿ ਜਾਂਦੀ ਹੈ। ਤਾਂ ਮੇਰੀ ਕੋਸ਼ਿਸ਼ ਹੈ ਹੁਣ ਮੈਂ ਬਹੁਤ ਜਲਦੀ ਵੀਡੀਓ ਸ਼ੂਟ ਕਰਕੇ ਤੁਹਾਨੂੰ ਸਾਰੇ ਜਿੰਨੇ ਕੁ ਸੂਟ ਹੋ ਸਕਦਾ ਹੋਇਆ ਤਾਂ ਸੂਟ ਵੀਅਰ ਕਰਕੇ ਵੀ ਤੁਹਾਨੂੰ ਵੀਡੀਓ ਭੇਜੀਏ। ਹਾਂਜੀ, ਇਹ ਸਾਰਾ ਕੁਝ ਤਾਂ ਹੀ ਹੋਊਗਾ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਥੋੜ੍ਹੇ ਮੈਨੂੰ ਮੋਟੀਵੇਸ਼ਨਸ ਮਿਲਦੀਆਂ ਰਹਿਣਗੀਆਂ ਤਾਂ ਮੈਂ ਹੋਰ ਵੀ ਐਕਟਿਵ ਹੋ ਕੇ ਵੱਧ ਜਿੰਨੇ ਵੀ ਸੂਟ ਬਣਦੇ ਆ ਸਾਰੇ ਡਿਜ਼ਾਈਨ ਵਗੈਰਾ ਪਾਉਂਦੀ ਰਵਾਂ। ਕਿਉਂਕਿ ਹੁਣ ਤਾਂ ਮੈਨੂੰ ਕਦੇ ਕਦੇ ਮੈਂ ਡਿਜ਼ਾਈਨ ਪਾਉਂਦੀ ਹਾਂ, ਜ਼ਿਆਦਾ ਨਹੀਂ ਵੀ ਜੋ ਡੇਲੀ ਦੇ ਬਣਦੇ ਆ, ਇੰਨਾ ਟਾਈਮ ਹੀ ਨਹੀਂ ਹੁੰਦਾ, ਬਿਜ਼ੀ ਬਹੁਤ ਹੋਈਦਾ, ਸਾਰੇ ਸੂਟ ਦੀ ਵੀਡੀਓ ਨਹੀਂ ਬਣਦੀ ਜੋ ਵੀ ਡੇਲੀ ਜਾਂਦੇ ਆ। ਅਤੇ ਹਾਂਜੀ, ਇਹ ਵੀ ਪਾਕਿਸਤਾਨੀ ਸਟਾਈਲ 'ਚ ਹੈ, ਔਰਗੈਂਜ਼ਾ ਦੀ ਸ਼ਰਟ ਹੈ, ਹੇਠਾਂ ਲੇਸ ਲਾਈ ਹੈ, ਉੱਪਰੋਂ ਪੇਂਟ ਹੋਇਆ ਇਸ ਤਰ੍ਹਾਂ, ਵੀ ਨੈਕ ਗਲਾ ਇਹਦਾ ਵੀ ਅਤੇ ਇਹਦੀਆਂ ਸਲੀਵਸ ਦਿੱਤੀਆਂ ਹੋਈਆਂ ਇਸ ਤਰ੍ਹਾਂ, ਲੇਸ ਪਾਈ ਹੈ, ਪਿੰਟੈਕਸ ਪਾਈਆਂ, ਵੀ ਨੈਕ ਗਲਾ। ਇਹ ਵੀ ਪਾਕਿਸਤਾਨੀ ਸਟਾਈਲ 'ਚ ਬਣਾਇਆ ਸੂਟ, ਬਹੁਤ ਪਿਆਰਾ ਸੂਟ ਹੈ। ਸ਼ਰਟ ਦੇ ਘੇਰੇ ਦੇ ਨਾਲ ਦੀ ਇਹ ਕਢਾਈ ਕੀਤੀ ਹੋਈ ਹੈ, ਉੱਪਰ ਜਿਹੜੀ ਪੇਂਟਿੰਗ ਹੈਗੀ ਕੀਤੀ ਹੋਈ ਹੈ। ਔਰਗੈਂਜ਼ਾ ਦੀ ਸ਼ਰਟ ਹੈ, ਨਾਲ ਇਹਦੀ ਸਿਲਕ ਦੀ ਸਲਵਾਰ ਹੈ। ਜਿਵੇਂ ਬਾਹਾਂ ਤੇ ਡਿਜ਼ਾਈਨ ਕੀਤਾ ਉਸੇ ਤਰ੍ਹਾਂ ਸੇਮ ਸਟਾਈਲ ਆਪਾਂ ਸਲਵਾਰ ਤੇ ਦਿੱਤਾ ਜੀ। ਬੜਾ ਇਵੋਰੀ ਜਿਹਾ ਸ਼ੇਡ ਹੈ, ਬੜਾ ਪਿਆਰਾ ਹੈਗਾ ਇਹ ਵੀ। ਤੇ ਇਹ ਇਹਦੇ ਨਾਲ ਆਪਾਂ ਦੁਪੱਟਾ ਕੀਤਾ, ਦੁਪੱਟਾ ਵੀ ਪੇਂਟ ਕੀਤਾ ਹੋਇਆ ਸਾਰਾ, ਫੋਰ ਸਾਈਡ ਦੁਪੱਟਾ ਪੇਂਟ ਕੀਤਾ, ਫਿਰ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਦੀ ਇਸ ਤਰ੍ਹਾਂ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਪਿਆਰਾ ਦੁਪੱਟਾ ਰੈਡੀ ਹੋਇਆ। ਤਾਂ ਇਹਨੂੰ ਤੁਸੀਂ ਪਸੰਦ ਕਰਦੇ ਹੋ ਤਾਂ ਇਹਨੂੰ ਆਰਡਰ ਕਰ ਸਕਦੇ ਹੋ ਜੀ। ਇਹ ਬਾਕੀ ਤੁਸੀਂ ਆਪਣੇ ਚੋਇਸ ਅਕੋਰਡਿੰਗ ਵੀ ਕਰਾ ਸਕਦੇ ਹੋ, ਕੋਈ ਵੀ ਫੈਬਰਿਕ ਚੇਂਜ ਕਰਾਉਣਾ ਚਾਹੁੰਦੇ ਆ, ਬਟ ਔਰਗੈਂਜ਼ਾ the shirt ਜੋ ਵੀ ਹੁਣ ਫੈਬਰਿਕ ਲੱਗਿਆ ਇਹਦੇ ਨਾਲ ਬਹੁਤ ਜ਼ਿਆਦਾ ਪਿਆਰਾ ਲੱਗਦਾ। ਥੋੜ੍ਹਾ ਬਹੁਤ ਆਪਾਂ ਫੈਬਰਿਕ ਚੇਂਜ ਕਰਦੇ ਹਾਂ ਜਾਂ ਕੁਛ ਵੀ ਤਾਂ ਥੋ ਉਹਦੀ ਲੁੱਕ ਚੇਂਜ ਆ ਜਾਂਦਾ।
ਬਾਕੀ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਕਰਾ ਸਕਦੇ ਹੋ। ਬਹੁਤ ਸੋਹਣਾ ਇਹਦੇ 'ਚ ਐਮਬ੍ਰੋਇਡਰੀ ਵੀ ਹੈ, ਪੇਂਟਿੰਗ ਵੀ ਹੈ, ਪੂਰਾ ਦੁਪੱਟਾ ਫੁੱਲ ਪੇਂਟ ਹੋਇਆ ਤੇ ਸ਼ਰਟ ਤੇ ਵੀ ਪੇਂਟ ਹੋਇਆ। ਹਾਂਜੀ, ਨੈਕਸਟ ਸੂਟ ਹੈ ਜਿਹੜਾ, ਇਹ ਲੇਲਨ ਦਾ ਸੂਟ ਹੈ, ਸਕਿਨ ਸ਼ੇਡ ਹੈਗਾ, ਜੋ ਹੁਣ ਇੱਥੇ ਸਮਰ ਸੀਜ਼ਨ ਦੇ ਅਕੋਰਡਿੰਗ ਇਹ ਕਲਰ ਵੀ ਪਿਆਰਾ ਹੈ। ਇਹਦੇ ਉੱਪਰ ਤੱਕ ਬੂਟੀਆਂ, ਇਸ ਤਰ੍ਹਾਂ ਇਹ ਡਿਜ਼ਾਈਨ ਬਣਿਆ, ਇੱਥੇ ਲੈਂਥ ਬਣੂਗੀ, ਇਹ ਵਿਚਾਲੇ ਜੇ ਵਰਕ ਆ ਜਾਂਦਾ। ਸੈਂਟਰ 'ਚ ਇਹਦੇ ਅਸੀਂ ਸਟਿਚਿੰਗ ਟਾਈਮ ਇਹਦੇ ਲੇਸਸ ਪਾਵਾਂਗੇ, ਇੱਥੋਂ ਦੇ ਪੈਨਲਸ 'ਚ ਲੇਸ ਪਾ ਕੇ ਹੋਰ ਵੀ ਡਿਜ਼ਾਈਨ ਬਣੂਗਾ, ਇਸ ਤੋਂ ਜ਼ਿਆਦਾ ਵਧੀਆ ਲੁੱਕ ਆਊਗੀ। ਬਟ ਫਿਲਹਾਲ ਇਹ ਇੰਨਾ ਹੀ ਰੈਡੀ ਹੈ। ਇਹਦੇ ਉੱਪਰ ਤੱਕ ਇਹ ਵੀ ਐਸੇ ਤਰ੍ਹਾਂ ਉਵੇਂ ਬੂਟੀਆਂ ਜਾਂਦੀਆਂ ਤੇ ਇਹ ਇਹਦੇ ਬਾਹਾਂ ਤੇ ਵਰਕ ਹੈ। ਸੇਮ ਫਲਾਰ ਥੋੜ੍ਹਾ ਜਿਹਾ ਉਹਦੇ ਚੋਂ ਕੱਢ ਕੇ, ਫਰੰਟ ਵਾਲੇ ਘੇਰੇ ਵਾਲੇ ਫਲਾਰ ਤੋਂ ਕੱਢ ਕੇ ਇਹ ਇਹਦੇ ਤੇ ਫੁੱਲ ਪਾਇਆ ਉਹਦੇ ਨਾਲ ਦਾ ਸੇਮ ਹੀ। ਜੇ ਤੁਸੀਂ ਚਾਹੋ ਐਜ਼ it is ਲੈਣਾ, ਐਜ਼ it is ਵੀ ਲੈ ਸਕਦੇ ਹੋ, ਪਰ ਅਸੀਂ ਥੋੜ੍ਹਾ ਜਿਹਾ ਹੋਰ ਡਿਜ਼ਾਈਨ ਇਹਨੂੰ ਕਰਾਂਗੇ, ਇਹਦੇ ਵਿੱਚ ਲੇਸ ਇਨਸਰਟ ਕੱਟ ਕੇ ਲੇਸ ਪਾਵਾਂਗੇ, ਤਾਂ ਉਹਦੇ ਨਾਲ ਥੋੜ੍ਹੀ ਜਿਹੀ ਲੁੱਕ ਹੋਰ ਵੀ ਵਧੀਆ ਆ ਜਾਏਗੀ। ਲੇਲਨ ਸਟੱਫ ਹੈ, ਕਾਟਨ ਦਾ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਬਹੁਤ ਹੀ ਵਧੀਆ ਸਟੱਫ ਹੈਗਾ। ਹਾਂਜੀ, ਬਾਕੀ ਸਾਰਿਆਂ ਨੂੰ ਰਿਕੁਐਸਟ ਹੈ, ਮੈਂ ਵਾਰ-ਵਾਰ ਇਹ ਰਿਕੁਐਸਟ ਕਰਦੀ ਹਾਂ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਇਹ ਸੂਟ ਵੀ ਮੈਂ ਪਹਿਲਾਂ ਰੈੱਡ ਸੂਟ ਵੀ ਤੁਹਾਨੂੰ ਇਸੇ ਡਿਜ਼ਾਈਨ ਦਾ ਬਣਾ ਕੇ ਬਣਾਈ ਸੀ ਵੀਡੀਓ, ਤਾਂ ਇਹ ਸੂਟ ਸੀ ਜਿਹੜਾ ਇਹ ਹੁਣ ਸਟਿਚ ਹੋ ਕੇ ਜਾ ਰਿਹਾ ਇਸ ਤਰ੍ਹਾਂ। ਇਹ ਇਹਦੀ ਸ਼ਰਟ ਬਣੀ ਹੋਈ ਹੈ, ਉਹੀ ਮਕੈਸ਼ ਦੀ ਸ਼ਰਟ ਹੈ, ਟਾਈ ਡਾਈ ਸ਼ਰਟ ਹੈਗੀ ਇਸ ਤਰ੍ਹਾਂ। ਹਾਂਜੀ, ਇਹ ਇਹਦੀ ਸ਼ਰਟ ਹੋ ਗਈ, ਇਹ ਇਹਦਾ ਪੂਰਾ ਦੁਪੱਟਾ ਹੋ ਗਿਆ। ਇਹਦੀ ਵੀ ਮੈਂ ਬਹੁਤ ਜਲਦ ਵੀਡੀਓ ਸ਼ੂਟ ਕਰਕੇ ਤੁਹਾਨੂੰ ਪਾਵਾਂਗੀ, ਅਪਲੋਡ ਕਰਾਂਗੀ ਦੇ YouTube channel ਤੇ ਵੀ, ਤੇ ਬਾਕੀ ਮੇਰਾ Instagram ਦੀ I D ਹੈ ਅਜਗੁਣ ਸ਼ੇਰਗਿੱਲ, ਤੁਸੀਂ ਉਸ I D ਤੇ ਜਾ ਕੇ ਵੀ ਵੀਡੀਓਜ਼ ਦੇਖ ਸਕਦੇ ਹੋ। ਇਹ ਇਹਦੇ ਨਾਲ ਦੁਪੱਟਾ ਔਰਗੈਂਜ਼ਾ ਪਿਓਰ ਦਾ, ਔਰਗੈਨ ਸੌਰੀ ਡਰੈਗਨ ਦੀ ਔਰਗੈਂਜ਼ਾ, ਬਹੁਤ ਹੀ ਪਿਆਰਾ ਉਵੇਂ ਟਾਈ ਡਾਈ ਦੁਪੱਟਾ ਹੋਇਆ। ਤੇ ਇਹਦੇ ਦੁਪੱਟੇ ਤੇ ਵੀ ਫੋਰ ਸਾਈਡ ਸਕੈਲਪਿੰਗ ਹੈ, ਪੱਲਿਆਂ ਤੇ ਬੂਟੀਆਂ ਪਾਈਆਂ ਹੋਈਆਂ, ਨਾਲ ਮੁਕੇਸ਼ ਦੀ ਸ਼ਰਟ ਹੈ ਸਾਰੀ ਟਾਈ ਡਾਈ। ਇਹ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਸਾਰੀ ਚਾਕ ਘੇਰੇ ਨੂੰ ਗੋਲਡਨ ਫਿਨਿਸ਼ਿੰਗ ਦਿੱਤੀ ਹੈ। ਤੇ ਇਹ ਇਹਦੇ ਨਾਲ ਸਲਵਾਰ ਹੈ, ਇਹਦੇ ਸਲਵਾਰ ਤੇ ਕਢਾਈ ਹੋਈ ਹੈ।
ਹਾਂਜੀ, ਇਹਦੇ ਵੀ ਵੇਅਰ ਕੀਤੇ ਤਾਂ ਬਹੁਤ ਸੋਹਣੀ ਲੁੱਕ ਆਊਗੀ। ਮੈਂ ਬਹੁਤ ਜਲਦੀ ਵੀਡੀਓ ਸ਼ੂਟ ਕਰਕੇ ਅਪਲੋਡ ਕਰਾਂਗੀ। ਹਾਂਜੀ, ਤੁਹਾਨੂੰ ਜੇ ਇਹਨਾਂ ਸੂਟਾਂ 'ਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਆਪਣੇ ਆਰਡਰ ਤੇ ਕਰਵਾ ਸਕਦੇ ਹੋ। ਬਾਕੀ ਡਿਜ਼ਾਈਨ ਕਿੱਦਾਂ ਦੇ ਲੱਗੇ, ਤੁਸੀਂ ਕਮੈਂਟ ਬਾਕਸ ਜ਼ਰੂਰ ਦੱਸਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵੀਡੀਓ ਵਾਚ ਕਰਦੇ ਹੋ ਤੁਸੀਂ, ਦੇਖਦੇ ਹੋ, ਮੈਨੂੰ ਸੂਟ ਵੀ ਆਰਡਰ ਕਰਦੇ ਹੋ, ਮੈਨੂੰ ਬਹੁਤ ਮੋਟੀਵੇਸ਼ਨਸ ਮਿਲਦੀਆਂ। ਬਟ ਹੋਰ ਵੀ ਜ਼ਿਆਦਾ ਜੇ ਤੁਸੀਂ ਜਿੰਨੇ ਮੇਰੇ ਫੋਲ ਦੇਖ ਰਹੇ ਹੈਗੇ, ਉਹਨਾਂ 'ਚੋਂ ਸਬਸਕ੍ਰਾਈਬਰ ਘੱਟ ਹੈਗੇ, ਦੇਖਦੇ ਜ਼ਿਆਦਾ। ਪਲੀਜ਼ ਸਾਰਿਆਂ ਨੂੰ, ਜੋ ਵੀ ਦੇਖਦੇ ਆ ਮੇਰੇ ਵੀਡੀਓ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੈਨੂੰ ਥੋੜ੍ਹੇ ਹੋਰ ਮੋਟੀਵੇਸ਼ਨਸ ਮਿਲਣਗੀਆਂ, ਤਾਂ ਮੈਂ ਤੁਹਾਨੂੰ ਹੋਰ ਜਲਦੀ, ਬਹੁਤ ਜਲਦੀ ਤੋਂ ਜਲਦੀ ਡੇਲੀ ਦੇ ਜੋ ਵੀ ਸੂਟ ਬਣ ਕੇ ਜਾਂਦੇ ਆ, ਉਹਨਾਂ ਦੀ ਵੀਡੀਓ ਅਪਲੋਡ ਕਰਦੇ ਰਵਾਂਗੀ। ਹਾਂਜੀ, ਵੀਡੀਓ ਵਾਚ ਕਰਨ ਲਈ ਸਾਰਿਆਂ ਦਾ thank you ਜੀ, ਬਹੁਤ ਬਹੁਤ thank you, ਧੰਨਵਾਦ ਜੀ ਤੁਹਾਡਾ। ਤੁਸੀਂ ਵੀਡੀਓ ਵਾਚ ਕਰਦੇ ਹੋ, ਪਸੰਦ ਕਰਦੇ ਹੋ ਸੂਟ, ਤੇ thank you ਜੀ, thank you so much.